ਟੋਚਨ ਪਾਉਣ ਆਏ ਸੀ, ਆਏ ਨਹੀਂ ਕੋਈ।
ਟਰੈਕਟਰ ਕੇ ਸਗੇ।
ਨਹੀਂ ਨਹੀਂ, ਰੂਲਰ ਦਾ ਰੂਲਰ ਨਾ।
ਰੋਲਰ ਨਾਲ।
ਤੁਸੀਂ ਯਾਰ ਮੇਲੇ ਵਿੱਚ ਇਕੱਲੇ ਹੀ?
ਹਾਂਜੀ, ਅਸੀਂ ਵਿਰਲੇ ਜੱਟ ਆ ਨਾ, ਤਾਂ ਕਰਕੇ।
ਆਹ ਬਿਰਲੇ ਜੱਟਾ।
ਹਾਂਜੀ ਹਾਂਜੀ।
ਤੇ ਕਿਵੇਂ ਮੈਂ ਸੁਣਿਆ ਟੋਚਨ ਟਾਈਆਂ ਸੀ ਆਏ ਰੂਲਰਾਂ ਦੇ।
ਬਾਈ ਕੋਈ ਆਇਆ ਹੀ ਨਹੀਂ ਯਾਰ, ਕਿਹਦੇ ਨਾਲ ਪਾਈਏ ਹੁਣ ਦੱਸੋ।
ਦੌਕਾ ਹੀ ਬਹੁਤ ਆ ਤੇਰਾ, ਆਉਣਾ ਕੀ ਨਹੀਂ ਹੈ? ਹੈਂ?
ਆਹ ਤਾਂ ਹੈ ਹੀ ਗੱਲ ਬਾਈ।
ਲਓ ਵੀ ਮਿੱਤਰੋ, ਬਾਈ ਅੱਜ ਟੋਜਨ ਪਾਉਣ ਆਇਆ ਸੀ ਰੂਲਰ ਦਾ। ਟਰੈਕਟਰ ਦੇ ਪੈਂਦੇ ਦੇਖੇ ਆ ਤੁਸੀਂ, ਚਾਹੇ ਉਹਦੇ ਕਹਿੰਦੇ ਨਾ ਆਪਾਂ ਪਸ਼ੂਆਂ ਦੇ ਪਾ ਲੈਂਦੇ ਆ, ਪਰ ਅੱਜ ਰੂਲਰਾਂ ਦਾ ਟੋਜਨ ਸੀਗਾ, ਮੈਦਾਨ ਹੀ ਛੱਡ ਗਏ ਪਤੰਦਰ ਦੇ।
ਕੋਈ ਸਾਡੇ ਹਾਣ ਦਾ ਆਇਆ ਨਹੀਂ ਵੀਰੇ, ਕਿਹਦੇ ਨਾਲ ਪਾਈਏ ਹੁਣ ਦੇਖ ਹੈਂ।
ਹਾਂ, ਤੇ ਫਿਰ ਹਾਂ, ਉਹ ਸਵੇਰ ਦੇ ਆਇਆ ਬਾਈ, ਕਹਿੰਦਾ ਇੱਕ ਵਾਰੀ ਝੰਡੀ ਆ ਕੇ ਗੱਡੀ ਕਿਸੇ ਨੇ ਪੱਟੀ ਨਹੀਂ ਯਾਰ, ਕਮਾਲ ਹੋ ਗਈ ਆ, ਸਿਰੇ ਲਾਤਾ ਜੀ।
ਵੀ ਸਾਡੀ ਤਾਂ ਸਿਹਤ ਹੀ ਮੁੱਕੀ ਪਈ ਹੈ, ਸਵੇਰ ਦੇ ਆਏ ਆ। ਨਹੀਂ ਬਾਈ, ਸਾਨੂੰ ਦੱਬਣ ਦੁੱਬਣ ਵਾਲਾ ਨਹੀਂ ਚੱਕਰ ਇੱਥੇ ਕੋਈ ਵੀ।
ਦੱਬਣ ਵਾਲਾ ਟੱਕਰੇ ਨਹੀਂ ਕੋਈ ਵਾਕਿਆ ਜੀ। ਟੋਚਨ ਪਾਉਣ ਆਏ ਸੀ, ਆਏ ਨਹੀਂ ਕੋਈ।
ਟਰੈਕਟਰ ਕੇ ਸਗੇ।
ਨਹੀਂ ਨਹੀਂ, ਰੂਲਰ ਦਾ ਰੂਲਰ ਨਾ, ਰੂਲਰ ਦਾ ਰੂਲਰ ਨਾ।
ਰੋਲਰ ਨਾਲ ਹੀ ਪੈਣਾ ਜੀ।
ਅੱਛਾ, ਰੂਲਰ
ਬੰਦੇ ਸੱਦੇ ਸੀ, ਉਹਨਾਂ ਨੇ ਜਵਾਬ ਦੇਤਾ।
ਪਹਿਲਾਂ ਇਹਨਾਂ ਨੇ ਕਹਿਤਾ ਅਸੀਂ ਆਵਾਂਗੇ, ਗੱਡੀ ਬਾਈ ਨੇ ਝੰਡੀ ਤੇ ਆਈ ਨਹੀਂ।
ਝੰਡੀ ਕੋਈ ਪੱਟਣ ਵਾਲਾ ਆਇਆ ਹੀ ਨਹੀਂ।
ਅੱਛਾ, ਮੋਟੋ ਰੋਲਰ ਉਹ ਹੀ ਆ ਜਾਓ ਵੀ ਸਹੀ ਕਰ ਲਿਓ।
ਆਓ ਕਿਹੜਾ ਵੀ ਹੋਵੇ ਭਾਵੇਂ, ਸਾਨੂੰ ਕੋਈ ਫਿਕਰ ਨਹੀਂ ਕਿਸੇ ਦਾ।
ਆਲਰਾਊਂਡਰ।
ਕਿਤਨਾ HP का ਇੰਜਨ ਹੈ?
ਇਹ ਤਾਂ ਜੀ 165 ਦਾ ਹੈ।
165 HP।
ਹਾਂਜੀ ਹਾਂਜੀ।
ਲਓ ਵੀ ਮਿੱਤਰੋ, 165 HP engine ਹੈ ਇਹਦੇ ਵਿੱਚ। ਤੇ ਬਾਈ ਤੁਸੀਂ ਟਰੋਫੀਆਂ ਕਿੰਨੀਆਂ ਕੁ ਜਿੱਤੀਆਂ ਹੁਣ ਤਾਈਂ?
ਬਾਈ ਟਰੋਫੀਆਂ ਦੀ ਕੀ ਗੱਲ ਹੈ, ਘਰੇ ਕਮਰੇ ਭਰੇ ਪਏ ਆ।
ਕਮਰੇ।
ਪਾਓ ਕਮਰੇ, ਇੱਕ ਮੁੰਡੇ ਨੇ ਤਾਂ ਦੁਕਾਨ ਹੀ ਕਰਾਤੀ।
ਲਓ ਵੀ ਮਿੱਤਰੋ, ਟਰੋਫੀਆਂ ਇੰਨੀਆਂ ਪਈਆਂ ਬਾਈ ਦੇ ਘਰੇ, ਰੂਲਰ ਨਾਲ ਜਿੱਤੀਆਂ ਪਈਆਂ ਵੀ ਇੱਕ ਮੁੰਡੇ ਨੂੰ ਤਾਂ ਦੁਕਾਨ ਹੀ ਕਰਾਤੀ ਟਰੋਫੀਆਂ ਦੀ।
ਹਾਂ ਬਿਲਕੁਲ ਬਿਲਕੁਲ ਵੀਰੇ।
ਠੀਕ ਹੈ, ਤੇ ਆਪਾਂ ਜਿਵੇਂ ਟਰੈਕਟਰਾਂ ਦੇ ਵੀ ਟੋਜਨ ਪਾ ਲੈਂਦੇ ਹਾਂ।
ਨਹੀਂ ਨਹੀਂ, ਟਰੈਕਟਰ ਐਂ ਹੀ ਹੈ ਵੀ ਇਹਨਾਂ ਦਾ ਕੰਮ ਇਹਨਾਂ ਨਾਲ ਹੀ ਜੱਚਦਾ ਹੈ।
ਸਹੀ ਹੈ।
ਇਹ ਟਰੈਕਟਰ ਨਾਲ ਫਿਰ ਤੁਸੀਂ ਵੀ ਕਹੋਗੇ ਯਾਰ ਬਾਈ ਮਾੜੇ ਬੰਦੇ ਨਾਲ ਪਾਉਂਦੇ ਹੋ, ਵੀ ਬੰਦਾ ਵੀ ਤਾਂ ਟੱਕਰ ਦਾ ਹੋਣਾ ਚਾਹੀਦਾ ਹੈ।
ਹਾਂ ਹਾਂ, ਗੱਲ ਸਹੀ ਹੈ, ਪੂਰਾ ਟੱਕਾ ਦਾ ਅੱਗੋਂ ਹੋਵੇ ਫੇਰ ਹੀ ਹੈ। ਸੰਦ,
ਅੱਜ ਤਾਂ ਬਾਈ ਸਿਹਤ ਹੀ ਮਾੜੀ ਬਣੀ ਪਈ, ਕਿਸੇ ਨੇ ਝੰਡੀ ਹੀ ਨਹੀਂ ਪੱਟੀ ਹੈ।
ਹਾਂ, ਸੰਦ ਨੂੰ ਸੰਦ ਟੱਕਰੇ ਫੇਰ ਹੁੰਦਾ ਸਵਾਦ।
ਬਿਲਕੁਲ ਬਿਲਕੁਲ ਬਿਲਕੁਲ।
ਹਾਂ, ਤੇ ਇਹਦੀ ਲਿਫਟ ਕੰਪੈਸਿਟੀ ਕਿੰਨੀ ਕੁ ਹੈ?
ਕਪੈਸਿਟੀ ਕੰਪੋਸਟੀ ਤਾਂ ਵੀਰੇ ਐਂ ਹੈ ਕਿ ਤੁਸੀਂ ਹਾਲੇ ਤੱਕ ਤਾਂ ਕਿਤੇ ਐਂ ਦੱਸੂ ਕਿ ਤੁਹਾਨੂੰ ਉਹ ਕਢਾਈ ਤੀ ਮੈਂ ਤਾਂ ਪਿੱਛੇ ਲਾ ਕੇ ਕੈਮਰਾ ਵੇਵ ਲਿਫਟਾਂ ਲੁਫਟਾਂ ਕਢਾਈ ਤੀਆਂ ਮੈਂ।
ਅੱਛਾ ਬਈ, ਜਦੋਂ ਬਈ ਲਿਫਟਾਂ ਲੂਟਾਂ ਨਾ ਲਾਉਂਦੇ ਹੀ ਨਹੀਂ ਗੇ।
ਮੈਂ ਨਹੀਂ ਲਾਉਂਦਾ ਲਿਫਟਾਂ ਲੁਫਟਾਂ ਬਾਈ,
ਬਾਈ ਕਹਿੰਦਾ ਬਾਈ ਲਿਫਟਾਂ ਲੂਟਾਂ ਕਦੇ ਅਸੀਂ ਲਾਉਂਦੇ ਨਹੀਂ, ਇੱਕ ਰੱਖਿਆ ਹੀ ਟੋਚਨਾਂ ਨੂੰ ਹੈ।
ਟੋਚਨਾ ਵਾਸਤੇ ਰੱਖਿਆ ਹੈ, ਇਕੱਲੇ ਟੋਚਨਾ।
ਜਿੱਥੇ ਕੋਈ ਝੰਡੀ ਗੱਡ ਦਿੰਦਾ ਉੱਥੇ ਬਾਈ ਕਹਿੰਦਾ ਪੱਟ ਆਈ ਦੀ ਟਰੋਫੀਆਂ ਦੀ ਦੁਕਾਨ ਕਰਾਤੀ ਹੈ,
ਦੁਕਾਨ ਕਰਾਤੀ ਮੁੰਡੇ ਨੂੰ, ਘਰੇ ਕਮਰੇ ਭਰੇ ਪਏ ਆ।
ਘਰੇ ਕਮਰੇ ਫੁੱਲ ਹੈ ਬਈ, ਐਵੇਂ ਨਾ ਐਵੇਂ ਨਹੀਂ ਚੱਲਦਾ ਤੇਰਾ।
ਬਾਬਾ ਬਿਲਕੁਲ ਬਿਲਕੁਲ।
ਮੈਂ ਸਪੈਸ਼ਲ ਇਸ ਬੰਦੇ ਨੂੰ ਮਿਲਣ ਆਇਆ ਹਨੂੰਮਾਨਗੜ੍ਹ ਮੇਲੇ ਦੇ ਉੱਤੇ ਬਈ, ਇਸ ਮੇਲੇ ਨੂੰ ਜਿੱਤਣ ਵਾਲਾ, ਝੰਡੀਆਂ ਗੱਡਣ ਵਾਲਾ ਇਹ ਬੰਦਾ ਮੈਨੂੰ ਟੱਕਰਿਆ। ਤੇ ਬਾਈ ਦਾ ਤੁਹਾਨੂੰ ਝੋਟਾ ਦਿਖਾਉਣੇ ਆ।
ਤੁਸੀਂ ਬਾਈ ਇਹਦਾ 165 ਹਾਊਸ ਪਾਵਰ ਦਾ ਇੰਜਣ ਹੈਗਾ ਤੇ ਇਹਦੇ ਨਾਲ ਦਾ ਨਿਊ ਹੋਲੈਂਡ ਉਧਰ ਟਰੈਕਟਰ ਆਇਆ ਹੈ, ਕੱਲਾ ਉਹੀ ਹੈਗਾ ਵੱਡਾ।
ਹਾਂਜੀ ਹਾਂਜੀ, ਵੱਡਾ ਹਾਂ ਵੀ ਪਾ ਲਓ।
ਉਹਨਾਂ ਨੂੰ ਵੀ ਮੈਂ ਪੁੱਛਿਆ ਸੀ ਪਾ ਲਓ ਟੋਚਨ, ਮੁੱਕਰ ਕੇ।
ਹਾਂ, ਲੈ ਵੀ ਹਾਲੈਂਡ ਵਾਲੇ ਵੀ ਭੱਜ ਗਏ।
ਆਈ ਗੱਲ ਵੀਰੇ।
ਤੇ ਜੌਂਡੀਅਰ ਵਾਲੇ ਨਹੀਂ ਆਏ ਐਤਕੀ?
ਨਹੀਂ ਨਹੀਂ, ਐਤਕੀ ਜੌਂਡੀਅਰ ਨਹੀਂ ਵੇਖੇ ਵੀਰੇ।
ਜੌਂਡੀਅਰ ਵਾਲੇ ਤਾਂ ਆਏ ਨਹੀਂ ਬਾਈ ਯਾਰ, ਨਾ ਪਾਉਣਾ ਹੀ ਨਹੀਂ।
ਸਾਡੇ ਨਾਲ ਕਿਸੇ ਨੇ ਟੋਚਨ ਪਾਉਣਾ ਹੀ ਨਹੀਂ, ਨਹੀਂ ਪਾਉਣਾ ਨਹੀਂ, ਕੋਈ ਪਾ ਹੀ ਵੀ ਨਹੀਂ ਸਕਦਾ ਵੀਰੇ ਸਾਨੂੰ।
ਮੈਂ ਉਹੀ ਦੇਖੀ ਜਾਂਦਾ ਯਾਰ ਬਾਈ, ਹਨੂੰਮਾਨਗੜ੍ਹ ਮੇਲੇ ਦੇ ਵਿੱਚ ਇੱਧਰ ਜਿੱਥੇ ਆਹ ਰਿੰਗ ਆ ਕੰਪੀਟੀਸ਼ਨ ਵਾਲੀ, ਮਾੜੀ ਦਿਖਾ ਦਿਓ ਕੈਮਰਾਮੈਨ ਸਾਹਿਬ।
ਤੇ ਇਹਦੇ ਸਾਹਮਣੇ ਝੰਡੀ ਗੱਡੀ ਬੈਠਾ ਬਾਈ, ਜੇ ਕਿਸੇ ਨੇ ਪੱਟਣੀ ਹੋਵੇ ਆ ਕੇ ਪੱਟ ਸਕਦਾ। ਤੇ ਟਰਾਫੀਆਂ ਦੀ ਗੱਲ ਕਰੀਏ ਤਾਂ ਅੱਗੇ ਵਾਧੂ ਪਈਆਂ।
ਬਹੁਤ ਵਾਧੂ ਪਈ ਹੈ ਵੀਰੇ।
ਪਰਮਾਤਮਾ ਦੀ ਕਿਰਪਾ ਹੈ, ਲੋਕੀ ਟਰੈਕਟਰਾਂ ਦੇ ਟੋਜਨ ਪਾਉਂਦੇ, ਰੂਲਰ ਨਾਲ ਟੋਜਨ ਪਾ ਦਈਦੇ ਬਾਈ।
ਜੀ ਜੀ।